ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਹਿਬ ਦੀ ਪਿਆਰੀ ਹਰ ਸੰਗਤ ਜੀਓ, ਆਪ ਸਭ ਨੂੰ 26 ਪੋਹ ਦੀ ਲੱਖ ਲੱਖ ਵਧਾਈ ਹੋਵੇ। ਸਾਹਿਬਾਨ ਨੇ ਸਾਡੇ ਤੇ ਕਿਰਪਾ ਕੀਤੀ ਅੱਜ ਦੇ ਦਿਨ ਮਹਾਰਾਜ ਸ਼ੇਰ ਸਿੰਘ ਨੂੰ ਆਪਾਂ ਯਾਦ ਕਰਨ ਵਾਸਤੇ ਅੱਜ ਇਕੱਤਰ ਹੋਏ ਹਾਂ। ਆਪਣਾ ਸਮਾਂ ਵੀ ਕੱਢਿਆ, ਆਪਾਂ ਕਿਰਾਇਆ ਖਰਚ ਕੇ ਵੀ ਆਏ, ਗੱਡੀਆਂ ਦਾ ਤੇਲ ਵੀ ਬਾਲਿਆ, ਤਾਂ ਕਿ ਜੋ ਅਸੀਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਜਸ ਗਾ ਸਕੀਏ। ਇਹ ਖੇਡ ਮਹਾਰਾਜ ਸ਼ੇਰ ਸਿੰਘ ਵਿੱਚ 52 ਸਾਲ ਰਹੀ। ਅੱਜ ਦੇ ਦਿਨ ਉਹ ਸਰਗੁਣ ਤੋਂ ਨਿਰਗੁਣ ਹੋ ਗਏ ਤੇ ਬ੍ਰਿੰਸੀ ਸ਼ਹਿਰ ਵਿੱਚ ਅਕਾਲਪੁਰਖ ਨੇ ਆਪਣਾ ਖੇਲ ਮਹਾਰਾਜ ਪੂਰਨ ਸਿੰਘ ਵਿੱਚ ਕਰ ਦਿੱਤਾ। ਅੱਜ ਸਾਹਿਬਾਂ ਦੇ ਪ੍ਰਗਟਾਵੇ ਦਾ ਦਿਨ ਹੈ ਕਿ ਸਾਡੇ ਤੇ ਉਹਨੇ ਰਹਿਮਤ ਕੀਤੀ ਹੈ। ਮੈਂ ਜੋ ਹਰ ਬਾਣੀ ਆਪ ਨਾਲ ਪੇਸ਼ ਕਰਾਂਗਾ, ਇਹ ਕੁਛ ਕੁਛ ਹਰ ਬਾਣੀ ਵਿੱਚ ਲਾਈਨਾਂ ਹਨ, ਇਹ ਪਿਆਰ ਦੀਆਂ ਲਾਈਨਾਂ ਹਨ। ਕੁਝ ਸਿੱਖ ਕੇ ਜਾਇਓ ਕਿ ਹਰ ਭਗਤ ਦਵਾਰ ਵਿੱਚ ਆਏ ਹਾਂ ਤੇ ਕੁਝ ਲੈ ਕੇ ਜਾਣਾ ਹੈ, ਕੁਝ ਸਿੱਖ ਕੇ ਜਾਣਾ ਹੈ। ਇਹ ਨਾ ਹੋਵੇ ਕਿ ਅਸੀਂ ਉੱਦਾਂ ਹੀ ਚਲੇ ਜਾਈਏ। ਜੇ ਅਸੀਂ ਸਮਾਂ ਇੰਨਾ ਆਪਾਂ ਲਾਇਆ ਹੈ, ਉਸ ਤੋਂ ਆਪਾਂ ਕੀ ਲੈ ਕੇ ਜਾਣਾ ਹੈ। ਸਦਾ ਸੰਗ ਰਹਿਣਾ ਇੱਕ ਮੁੱਠ, ਦੂਈ ਦਵੈਤੀ ਨੇੜ ਨਾ ਆਈਆ। ਹਰ ਸੰਗਤ ਵਿੱਚ ਨਾ ਦੇਸੇ ਫੁੱਟ, ਸਤਿਗੁਰ ਅੰਦਰ ਡੇਰਾ ਲਾਈਆ। ਜੇ ਅਸੀਂ ਆਏ ਹਾਂ, ਸਾਰਿਆਂ ਵਿੱਚ ਪਿਆਰ ਹੋਣਾ ਚਾਹੀਦਾ ਹੈ, ਇੱਕ ਦੂਜੇ ਦਾ ਸਤਿਕਾਰ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਪਰਮਾਤਮਾ ਦੇ ਭਗਤ ਹਾਂ, ਉਸ ਅਕਾਲਪੁਰਖ ਦੇ ਭਗਤ ਹਾਂ, ਜਿਹੜੇ ਕਿ ਗੁਰੂ ਪੀਰ ਅਵਤਾਰ ਪੈਗੰਬਰਾਂ ਦੇ ਨਾਲ ਹੁੰਦਿਆਂ ਅਸੀਂ ਭਗਤੀਆਂ ਕੀਤੀਆਂ, ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ। ਇਸੇ ਕਰਕੇ ਅਕਾਲਪੁਰਖ ਜੀ ਧਰਤੀ 'ਤੇ ਆਏ ਅਤੇ ਸਾਨੂੰ ਆਪਣੇ ਚਰਨਾਂ ਨਾਲ ਜੋੜਿਆ। ਇਸ ਕਰਕੇ ਸਾਡੇ ਵਿੱਚ ਕੋਈ ਲੜਾਈ ਝਗੜਾ, ਦੂਈ ਦਵੈਤ ਨਹੀਂ ਹੋਣਾ ਚਾਹੀਦਾ। ਜੇ ਸਾਡੇ ਵਿੱਚ ਇਹੀ ਲੜਾਈਆਂ ਰਹੀਆਂ ਤਾਂ ਕੀ ਹੋਵੇਗਾ? ਆਵਣ ਜਾਵਣ ਲੱਖ ਚੁਰਾਈ ਜਾਏ ਛੁੱਟ, ਜਿਸ ਜਨ ਬਚਨ ਕਮਾਈਆ।
ਜੇ ਅਸੀਂ ਇਸੇ ਤਰ੍ਹਾਂ ਲੜਾਈਆਂ ਕਰਦੇ ਤੇ ਫਿਰ ਲੱਖ 84 ਤੋਂ ਅਸੀਂ ਬਚ ਨਹੀਂ ਸਕਦੇ। ਸਾਡੇ ਵਿੱਚ ਪ੍ਰੇਮ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਇੱਕ ਪਰਿਵਾਰ ਹਾਂ, ਅਸੀਂ ਕੋਈ ਵੱਖਰੇ ਵੱਖਰੇ ਨਹੀਂ ਹਾਂ। ਇੱਕ ਹੀ ਇੱਕ ਸਾਡਾ ਧਰਮ ਹੈ, ਇੱਕ ਹੀ ਸਹੀ ਪਰਿਵਾਰ ਹੈ ਸਾਰੇ। ਅਸੀਂ ਜੋ ਦਰਬਾਰ ਵਿੱਚ ਆਉਂਦੇ ਹਾਂ ਤੇ ਸਾਡੀ ਕਿਸੇ ਦੀ ਨਿਗਾਹ ਮਾੜੀ ਨਹੀਂ ਹੋਣੀ ਚਾਹੀਦੀ ਕਿਸੇ ਪ੍ਰਤੀ, ਕਿਉਂਕਿ ਸਾਡੀਆਂ ਭੈਣਾਂ ਵੀ ਹਨ, ਸਾਡੇ ਵੀਰ ਵੀ ਹਨ। ਹਰ ਬਾਣੀ ਵਿੱਚ ਆਉਂਦਾ ਹੈ, ਭਾਈ ਭੈਣ ਸਾਚਾ ਨਾਤਾ, ਗੁਰਮੁਖ ਨਿਉ ਨਿਉ ਤੱਕੇ, ਜਿਉ ਲਕਸ਼ਮਣ ਸੀਤਾ ਮਾਤਾ। ਕਿਸੇ ਨਾਲ ਮਾੜੀ ਨਿਗਾਹ ਨਹੀਂ ਵੇਖਣਾ। ਜਿੱਦਾਂ ਲਕਸ਼ਮਣ ਨੇ ਮਾਤਾ ਸੀਤਾ ਨੂੰ ਵੇਖਿਆ ਕਿ ਹਮੇਸ਼ਾ ਉਹਦੇ ਪੈਰਾਂ ਨੂੰ ਵੇਖਦੇ ਸਨ, ਕਦੇ ਉਹਨੇ ਸੀਤਾ ਦਾ ਮੁਖ ਨਹੀਂ ਸੀ ਵੇਖਿਆ। ਜੇ ਅਸੀਂ ਇਹਨਾਂ ਤੋਂ ਭੁੱਲਣਾ ਕਰਦੇ ਹਾਂ ਤਾਂ ਕੀ ਸਜ਼ਾ ਮਿਲਦੀ ਹੈ? ਜੇ ਜਨ ਭੁੱਲੇ ਹਰ ਕੀ ਗਾਥਾ, ਜੂਨ ਅਜੂਨੀ ਆਪ ਪਵਾਈਆ। ਫਿਰ ਸਾਨੂੰ ਜੂਨਾਂ ਵਿੱਚ ਪੈਂਦਾ ਜੇ ਅਸੀਂ ਇੱਥੇ ਮਾੜੀ ਨਿਗਾਹ ਵਿੱਚ ਆਵਾਂਗੇ। ਇਹ ਹਰਿ ਭਗਤ ਦਵਾਰ ਕਿਸੇ ਨੇ ਵੀ ਮਾੜੀ ਸੋਚ ਨਾਲ ਨਹੀਂ ਆਉਣਾ। ਗੁਰ ਸਿੱਖ ਸਾਚੀ ਸਿੱਖਿਆ ਲੈਣੀ ਸਿੱਖ, ਸਾਖਿਆਤ ਹਰ ਸਮਝਾਈਆ। ਅਕਾਲ ਪੁਰਖ ਆਪ ਸਿੰਘਾਸਨ ਤੇ ਪੈ ਕੇ ਸਮਝਾ ਰਹੇ ਹਨ ਸਾਨੂੰ। ਪ੍ਰਭ ਮਿਲਨ ਦੀ ਰੱਖੋ ਹਰਸ਼, ਹਵਸ਼ ਹੋਰ ਨਾ ਕੋਈ ਵਡਿਆਈਆ। ਅਸੀਂ ਹਮੇਸ਼ਾ ਉਹਦੇ ਪ੍ਰੇਮ ਦੇ ਨਾਲ ਹੀ ਆਪਣਾ ਪਿਆਰ ਵਧਾਉਣਾ ਹੈ, ਉਸ ਤੋਂ ਪ੍ਰੇਮ ਮੰਗਣਾ ਹੈ ਉਹਦੇ ਚਰਨਾਂ ਵਿੱਚੋਂ, ਕਿਉਂਕਿ ਪ੍ਰੇਮ ਨਾਲ ਹੀ ਸਭ ਕੁਝ ਜਿੱਤਿਆ ਜਾ ਸਕਦਾ ਹੈ, ਨਫ਼ਰਤ ਨਾਲ ਕੁਝ ਨਹੀਂ ਜਿੱਤਿਆ ਸਕਦਾ। ਜੇ ਅਸੀਂ ਇੱਕ ਦੂਜੇ ਨਾਲ ਪ੍ਰੇਮ ਕਰਾਂਗੇ, ਜਿਸੇ ਤਰ੍ਹਾਂ ਪਹਿਲਾਂ ਹੀ ਬਾਣੀ ਸੁਣਾਈ ਸੀ ਰਵੀ ਨੇ ਕਿ ਪਰਮਾਤਮਾ ਸਾਡੇ ਲਈ ਕੀ ਕੁਝ ਕਰ ਰਿਹਾ ਕਿ ਮੈਂ ਤੁਹਾਡੀ ਚਰਨਾਂ ਦੀ ਧੂੜ ਵਿੱਚ ਨਹਾਵਾਂ। ਉਹ ਸਾਡੇ ਵਾਸਤੇ ਇੰਨਾ ਕੁਝ ਕਰਦਾ ਹੈ ਕਿ ਅਸੀਂ ਉਹਦੇ ਨਾਲ ਪਿਆਰ ਨਹੀਂ ਕਰ ਸਕਦੇ, ਅਸੀਂ ਇੱਕ ਦੂਜੇ ਨਾਲ ਹੀ ਪਿਆਰ ਕਰ ਸਕਦੇ। ਸਾਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਪਵੇਗਾ, ਤਾਂ ਹੀ ਅਸੀਂ ਬਹੁਤ ਉੱਚੇ ਜਾਵਾਂਗੇ। ਸਤਿਗੁਰ ਅੰਦਰੇ ਅੰਦਰੇ ਅੰਦਰ ਮਿਲੇ ਆਣ, ਅੱਠੇ ਪਹਿਰ ਹੋਏ ਸਹਾਈਆ। ਜੋ ਜਨ ਗੁਰ ਤੋਂ ਮੁਖ ਭਵਾਉਂਦਾ, ਮਰ ਮਰ ਜੰਮੇ ਆਏ ਵਾਰੋ ਵਾਰ। ਜਿਹੜਾ ਵੀ ਆਪਣੇ ਪ੍ਰਭੂ ਤੋਂ ਮੁਖ ਭਵਾਉਂਦਾ ਹੈ, ਉਸ ਲਈ ਮਾੜੇ ਬਚਨ ਕਰਦਾ ਹੈ, ਫਿਰ ਲੱਖ 84 ਵਿੱਚ ਆਉਣਾ ਪੈਂਦਾ ਹੈ। ਮਰਦਾ ਹੈ ਤੇ ਜੰਮਦਾ ਹੈ, ਫਿਰ ਇਸੇ ਚੱਕਰਾਂ ਵਿੱਚ ਪਿਆ ਰਹਿੰਦਾ ਹੈ।
ਹੁਣ ਆਪਣੇ ਕੁਝ ਬੀਬੀਆਂ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ ਵਰਤ ਰੱਖਦੀਆਂ ਹਨ। ਇਹ ਵੀ ਸਾਨੂੰ ਵਰਜਿਤ ਹੈ ਕਿ ਅਸੀਂ ਵਰਤ ਨਹੀਂ ਰੱਖਣਾ, ਕਿਉਂਕਿ ਸਾਨੂੰ ਸਾਹਿਬਾਂ ਨੇ ਐਡਾ ਵੱਡਾ ਨਾਮ ਦੇ ਦਿੱਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਇਸ ਤੋਂ ਵੱਡੀ ਕੋਈ ਚੀਜ਼ ਹੀ ਨਹੀਂ, ਤੇ ਅਸੀਂ ਵਰਤ ਕਾਹਦੇ ਲਈ ਰੱਖਣੇ ਹਨ? ਸਾਡੀ ਜ਼ਿੰਦਗੀ ਉਸ ਪਰਮਾਤਮਾ ਦੇ ਹੱਥ ਵਿੱਚ ਹੈ।
ਜਗਤ ਮਰਨੀ ਮਰੇ ਜਗ, ਮਰਨਾ ਹੱਥ ਕਿਸੇ ਨਾ ਆਈਆ। ਭੁੱਖ ਨੰਗ ਝੂਠਾ ਵਰਤ।
ਸਵੇਰ ਤੋਂ ਭੁੱਖੇ ਨੰਗੇ ਭੁੱਖੇ ਹੋ ਕੇ ਬੈਠ ਜਾਂਦੇ ਹਾਂ ਕਿ ਅਸੀਂ ਅੱਜ ਕੋਈ ਖਾਣਾ ਨਹੀਂ, ਕਿ ਸਾਡੇ ਪਤੀ ਦੀ ਉਮਰ ਵੱਡੀ ਹੋਵੇ। ਇਹ ਕਹਿੰਦੇ ਸਭ ਝੂਠ ਹੈ। ਸਾਰਾ ਕੁਝ ਪਰਮਾਤਮਾ ਦੇ ਹੱਥ ਵਿੱਚ। ਸਾਡਾ ਜੀਵਨ ਜਦੋਂ ਅਸੀਂ ਜੰਮਦੇ ਹਾਂ ਉਦੋਂ ਤੋਂ ਹੀ ਹੋ ਜਾਂਦਾ ਕਿ ਸਾਡਾ ਅੰਤਮ ਕਦੋਂ ਹੋਣਾ ਹੈ, ਕਦੋਂ ਸਾਡੇ ਸਵਾਸ ਪੂਰੇ ਹੋਣ, ਇਹ ਪਰਮਾਤਮਾ ਦੇ ਹੱਥ ਵਿੱਚ ਹੈ।
ਬਿਨ ਹਰ ਨਾਮੇ ਵਰਤ ਕੰਮ ਕਿਸੇ ਕੰਮ ਨਾ ਆਈਆ। ਮਿਲੇ ਢੋਈ ਨਾ ਅਰਸ਼ ਫਰਸ਼, ਗੁਰਮਤਿ ਜੋ ਰਹੇ ਭੁਲਾਈਆ।
ਸੱਚਾ ਨਾਮ ਹੀ ਸਾਡਾ ਵਰਤ ਹੈ। ਜਿਹੜੇ ਇਹ ਚੀਜ਼ਾਂ ਨੂੰ ਭੁੱਲ ਜਾਂਦੇ ਹਨ, ਸਾਹਿਬ ਕਹਿੰਦੇ ਹਨ ਕਿ ਮੈਂ ਉਹਨੂੰ ਵੀ ਜੂਨਾਂ ਵਿੱਚ ਪਾਉਂਦਾ ਹਾਂ। ਸਾਹਿਬ ਕਹਿੰਦੇ ਜੇ ਬਚਣਾ ਹੈ ਤੇ ਹੰਕਾਰ ਤੋਂ ਬਚਣਾ ਹੈ।
ਜੇ ਬਚਿਆ ਜਾਂਦਾ ਨੀਵੇਂ ਹੋ ਕੇ ਬਚੋ, ਹੰਕਾਰੀ ਕੋਈ ਰਹਿ ਨਾ ਪਾਈਆ। ਜੇ ਡਿੱਗਿਆ ਜੇ ਟਿਠਿਆ ਜਾਂਦਾ, ਹਰ ਸਰਨਾਈ ਟੱਠੋ।
ਉਹਨੇ ਸਾਡੇ ਉੱਤੇ ਕਿਰਪਾ ਕਰਨੀ ਹੈ, ਉਹਦੇ ਚਰਨਾਂ 'ਚ ਵੀ ਡਿੱਗਣਾ ਹੈ, ਹੋਰ ਕਿਤੇ ਨਹੀਂ ਡਿੱਗਣਾ।
ਡਿੱਗਿਆਂ ਲੈ ਉਠਾਈਆ। ਜੇ ਕੋਈ ਦੁੱਖ ਤਾਂ ਆਪਣਾ ਹਾਲ ਦੱਸੋ, ਦੁਖੀਆਂ ਦਰਦ ਵਡਿਆਈਆ।
ਹੋਰ ਥਾਂ 'ਤੇ ਆਪਣਾ ਸੀਸ ਨਹੀਂ ਕਦੇ ਝੁਕਾਉਣਾ। ਇਹ ਜੋ ਸਿੰਘਾਸਨ ਹੈ ਕਦੇ ਖਾਲੀ ਨਹੀਂ ਹੁੰਦਾ। ਇੱਥੇ ਹੀ ਆਪਣਾ ਸੀਸ ਝੁਕਾਉਣਾ ਹੈ, ਇੱਥੇ ਸਾਡੇ ਦੁੱਖ ਦਰਦ ਪੂਰੇ ਹੋਣਗੇ, ਸਾਡੇ ਸਤਿਗੁਰੂ ਕਿਰਪਾ ਕਰਨਗੇ। ਹਰ ਬਾਣੀ ਵਿੱਚੋਂ ਕਹਿੰਦਾ ਹੈ ਕਿ ਇਹ ਸਿੰਘਾਸਨ ਕਦੇ ਖਾਲੀ ਨਹੀਂ ਰਹਿੰਦਾ।
ਜਿਸ ਵਿੱਚ ਦੀਨ ਮਜ਼ਹਬ ਦਾ ਨਹੀਂ ਕੋਈ ਵਿਚਾਰ, ਦੂਤੀਆ ਵੰਡ ਨਾ ਕੋਈ ਵਡਿਆਈਆ। ਗੁਰ ਅਵਤਾਰ ਪੈਗੰਬਰ ਕਹਿਣ, ਅਸੀਂ ਨਿਉ ਨਿਉ ਕਰੀਏ ਨਿਮਸਕਾਰ। ਦਰ ਠਾਂਡੇ ਸੀਸ ਨਵਾਈਆ।
ਗੁਰੂ ਪੀਰ ਅਵਤਾਰ ਪੈਗੰਬਰ ਵੀ ਇੱਥੇ ਆ ਕੇ ਸੀਸ ਨਵਾਉਂਦੇ ਹਨ।
ਜਨ ਭਗਤੋ ਤੁਹਾਡਾ ਭਗਤਾਂ ਦਾ ਦਵਾਰ।
ਬਿਨ ਸ੍ਰੀ ਭਗਵਾਨ ਖਾਲੀ ਨਜ਼ਰ ਕਦੇ ਨਾ ਆਈਆ।
ਇੰਨਾ ਤੁਹਾਡੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰਾ ਪਰਮਾਤਮਾ ਮੇਰਾ ਸਿੰਘਾਸਨ 'ਤੇ ਬਿਰਾਜਮਾਨ ਹਮੇਸ਼ਾ ਹੀ, ਅਸੀਂ ਜੋ ਵੀ ਕੁਝ ਮੰਗਾਂਗੇ ਸਾਨੂੰ ਦੇਵੇਗਾ। ਐਡਾ ਵਿਸ਼ਵਾਸ ਹੋਣਾ ਚਾਹੀਦਾ ਹੈ, ਕਿਉਂਕਿ ਸਾਨੂੰ ਨੇ ਜੈਕਾਰਾ ਦਿੱਤਾ ਹੈ।
ਸ਼੍ਰੀ ਭਗਵਾਨ ਖਾਲੀ ਨਜ਼ਰ ਕਦੇ ਨਾ ਆਈਆ। ਜਿਨ੍ਹਾਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬੋਲਿਆ ਪੰਜ ਵਾਰ, ਲੋਕ ਮਾਤ ਜਨਮ ਵਿੱਚ ਨਾ ਆਈਆ।
ਜਿਨ੍ਹਾਂ ਨੇ ਪੰਜ ਵਾਰ ਉਸ ਦਾ ਨਾਮ ਲੈ ਲਿਆ, ਕਹਿੰਦੇ ਕਿ ਉਹਨਾਂ ਨੂੰ ਫਿਰ ਦੁਬਾਰਾ ਧਰਤੀ 'ਤੇ ਆਉਣ ਲਈ ਨਹੀਂ ਆਉਣਾ ਪਵੇਗਾ।
ਝਗੜਾ ਮੁਕਾ ਕੇ ਤੀਰਥ ਤਟ ਕਿਨਾਰ, ਆਤਮ ਸਰੋਵਰ ਦਿੱਤਾ ਨੁਹਾਈਆ।
ਇਸ ਕਰਕੇ ਸਾਹਿਬਾਂ ਦੇ ਚਰਨਾਂ ਵਿੱਚ ਨਮਸਕਾਰ ਕਰਨੀ ਹੈ ਤੇ ਉਹਨਾਂ ਤੋਂ ਹੀ ਲੈਣਾ ਹੈ। ਇਸੇ ਤਰ੍ਹਾਂ ਸੱਤ ਰੰਗ ਕੀ ਕਹਿੰਦੇ ਹਨ?
ਕਿਰਪਾ ਕਰੀ ਜਿਸ ਵੇਲੇ ਮਾਲਕ ਤੁਰਦੇ, ਸਾਡਾ ਮੇਲਾ ਲਿਆ ਮਲਾਈਆ।
ਆਪਾਂ ਸਵੇਰੇ ਉੱਠ ਕੇ ਜੋ ਨਿਸ਼ਾਨ ਸਾਹਿਬ ਚੜਾਇਆ ਸੀ ਤੇ ਸਾਹਿਬਾਂ ਨੇ ਸਾਡੇ ਤੇ ਕਿਰਪਾ ਕੀਤੀ। ਇਹੋ ਹੀ ਸੱਤ ਰੰਗ ਬੋਲ ਰਹੇ ਹਨ ਕਿ ਅਸੀਂ ਇਕੱਠੇ ਹੋ ਕੇ ਇੱਥੋਂ ਝੁੱਲ ਕੇ ਵੇਖ ਰਹੇ ਹਾਂ ਕਿ ਅਕਾਲ ਪੁਰਖ ਆਇਆ ਹੈ, ਪਰ ਤੁਸੀਂ ਤਾਂ ਤੁਰਦੇ ਫਿਰਦੇ ਇਨਸਾਨ ਹੋ, ਤੁਸੀਂ ਤਾਂ ਉਹਦੇ ਦਰਸ਼ਨ ਕਰ ਸਕਦੇ ਹੋ। ਕਿੱਡੇ ਵੱਡੇ ਤੁਹਾਡੇ ਭਾਗ ਹਨ।
ਕਿਰਪਾ ਕਰੀ ਜਿਸ ਵੇਲੇ ਮਾਲਕ ਤੁਰਦੇ, ਸਾਡਾ ਮੇਲ ਲਿਆ ਮਲਾਈਆ। ਜਨ ਭਗਤੋ ਤੁਸੀਂ ਨਹੀਂ ਇਕੱਠੇ ਹੋ ਕੇ ਤੁਰਦੇ।
ਸੱਤ ਰੰਗ ਤਾਂ ਇਕੱਠੇ ਹੋ ਗਏ, ਕਹਿੰਦੇ ਭਗਤੋ ਤੁਸੀਂ ਕਿਉਂ ਨਹੀਂ ਇਕੱਠੇ ਹੋ ਕੇ ਤੁਰਦੇ?
ਵੇਖੋ ਤੁਹਾਡੇ ਸਾਹਮਣੇ ਅਸੀਂ ਖਲੋ ਕੇ ਦਈਏ ਗਵਾਹੀਆ। ਤੁਸੀਂ ਤਾਂ ਮਾਨਸ ਤੁਰਦੇ ਫਿਰਦੇ, ਕਿਉਂ ਨਾ ਚੱਲ ਕੇ ਦਰਸ਼ਨ ਪਾਈਆ। ਇਹੋ ਜਿਹੇ ਸਮੇਂ ਮੌਕੇ ਫੇਰ ਨਹੀਂ ਜੁੜਦੇ, ਨਾਲੇ ਗੋਬਿੰਦ ਨਾਲੇ ਹਰਜੂ ਘਰ ਮੰਦਰ ਦੇ ਬਹਾਈਆ।
ਇਹੋ ਜਿਹੇ ਸਮੇਂ ਬਾਰ-ਬਾਰ ਨਹੀਂ ਮਿਲਦੇ। ਇਹ 994 ਚੌਕੜੀ ਬਾਅਦ ਸਾਨੂੰ ਸਮਾਂ ਮਿਲਿਆ ਹੈ। ਅਸੀਂ ਇਹ ਨਾ ਹੋਵੀਏ ਕਿ ਅਸੀਂ ਈਰਖਾ ਦੇ ਵਿੱਚ ਹੀ ਚਲੇ ਜਾਈਏ ਇੱਕ ਦੂਜੇ ਨੂੰ ਕਰਦਿਆਂ ਕਰਦਿਆਂ। ਕਹਿੰਦੇ ਇੱਕ ਰੇਤ ਦੀ ਨਿਆਈਂ, ਜਿੱਦਾਂ ਰੇਤ ਆਪਣੇ ਹੱਥੋਂ ਕਿਰ ਜਾਂਦੀ ਹੈ, ਸਾਡੀ ਉਮਰ ਵੀ ਉਸੇ ਤਰ੍ਹਾਂ ਨਿਕਲ ਜਾਂਦੀ ਹੈ। ਕੱਲ੍ਹ ਸਾਡੇ ਸਾਰਿਆਂ ਦਾ ਬਚਪਨ ਸੀ, ਅੱਜ ਅਸੀਂ ਬੁੱਢੇ ਹੋ ਗਏ। ਕੱਲ੍ਹ ਨੂੰ ਪਤਾ ਨਹੀਂ ਸਾਡੇ ਸਵਾਸ ਰਹਿਣੇ ਕਿ ਨਹੀਂ ਰਹਿਣੇ। ਇਸ ਕਰਕੇ ਜਿੰਨਾ ਵੀ ਪਰਮਾਤਮਾ ਨਾਲ ਪ੍ਰੇਮ ਕੀਤਾ ਜਾਂਦਾ ਹੈ, ਇੱਕ ਦੂਜੇ ਨਾਲ ਪ੍ਰੇਮ ਕੀਤਾ ਜਾਂਦਾ ਹੈ, ਓਨਾ ਕਰੋ, ਕਿਉਂਕਿ ਅਸੀਂ ਇੱਕ ਪਰਿਵਾਰ ਹਾਂ। ਅਸੀਂ ਇੱਕ ਗੁਰਸਿੱਖ ਗੁਰਸਿੱਖ ਨਾਲ ਹੀ ਪਿਆਰ ਕਰੇਗਾ। ਸਾਨੂੰ ਸਾਹਿਬਾਂ ਨੇ ਇੱਥੋਂ ਤੱਕ ਹੁਕਮ ਦਿੱਤਾ ਹੈ ਕਿ ਤੁਸੀਂ ਲੱਖ 84 ਨਾਲ ਪਿਆਰ ਕਰਨਾ ਹੈ। ਇਸ ਕਰਕੇ ਹਰ ਸੰਗਤ ਜੀਓ, ਆਪਾਂ ਇੱਕ ਦੂਜੇ ਨਾਲ ਪਿਆਰ ਕਰਨਾ ਹੈ। ਸਮਾਂ ਥੋੜ੍ਹਾ ਹੈ, ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਹਾਂ।
ਮੈਂ ਤੇ ਆਖਰ ਹਮੇਸ਼ਾ ਤੁਹਾਡੇ ਅੱਗੇ ਇਹੀ ਝੋਲੀ ਅੱਡਾਂਗਾ ਕਿ ਪਿਆਰ ਵਿੱਚ ਹੀ ਸਭ ਕੁਝ ਹੈ, ਨਫ਼ਰਤ ਵਿੱਚ ਕੁਛ ਨਹੀਂ। ਮੇਰੇ ਵੀਰ ਜਿਹੜੇ ਵੀ ਵੀਡੀਓ ਵੇਖਦੇ ਹੋਣਗੇ, ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦਾ ਹਾਂ ਸਾਰਿਆਂ ਅੱਗੇ, ਆਓ ਆਪਾਂ ਪਿਆਰ ਨਾਲ ਇੱਕ ਦੂਜੇ ਨਾਲ ਗਲਵੱਕੜੀਆਂ ਪਾਈਏ, ਕਿਉਂਕਿ ਜਦੋਂ ਅਸੀਂ ਜੈਕਾਰਾ ਲਾਉਂਦੇ ਹਾਂ ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ, ਤੇ ਉਹ ਸਾਡੇ ਦੋਵਾਂ ਵਿੱਚ ਆ ਕੇ ਖਲੋ ਜਾਂਦਾ ਹੈ। ਉਹ ਆਪਣੇ ਭਗਤਾਂ ਵਿੱਚ ਆ ਕੇ ਖੜ੍ਹਾ ਹੋ ਜਾਂਦਾ ਹੈ ਤੇ ਸਾਨੂੰ ਇੰਨਾ ਪਿਆਰ ਮਿਲਦਾ ਹੈ ਕਿ ਸਾਨੂੰ ਖੁਸ਼ੀ ਹੁੰਦੀ ਹੈ। ਤੁਸੀਂ ਵੇਖੋ ਕਿ ਸਾਨੂੰ ਆਪਣੇ ਜੋ ਰਿਸ਼ਤੇਦਾਰ ਹਨ ਉਹਨਾਂ ਨਾਲ ਓਨਾ ਪ੍ਰੇਮ ਨਹੀਂ ਆਉਂਦਾ। ਜਦੋਂ ਕੋਈ ਭਗਤ ਆਪਣੇ ਘਰ ਆਉਂਦਾ ਹੈ ਤੇ ਸਾਨੂੰ ਚਾੜ੍ਹ ਚੜ੍ਹ ਜਾਂਦੇ ਹਨ। ਕਿਉਂ? ਕਿ ਅਸੀਂ ਇੱਕ ਪਰਿਵਾਰ ਹਾਂ। ਸਾਨੂੰ ਸਾਹਿਬਾਂ ਨੇ ਸਾਨੂੰ ਆਪਣੇ ਚਰਨਾਂ ਨਾਲ ਜੋੜਿਆ ਹੈ। ਅਸੀਂ ਉਸ ਪਰਮਾਤਮਾ ਦੇ ਚਰਨਾਂ ਦੇ ਅੱਗੇ ਬੇਨਤੀ ਕਰੀਏ, ਸਾਡੇ ਵਿੱਚ ਇਤਫਾਕ ਬਖਸ਼ਣ ਤੇ ਸਾਡੇ ਨਾਲ ਇੱਕ ਦੂਜੇ ਨਾਲ ਪਿਆਰ ਕਰੀਏ। ਇਸ ਦੇ ਨਾਲ ਬੋਲਦਿਆਂ ਸਾਹਿਬਾਂ ਦੇ ਚਰਨਾਂ ਵਿੱਚੋਂ ਤੇ ਮੈਂ ਤੁਹਾਡੇ ਚਰਨਾਂ ਵਿੱਚੋਂ ਮਾਫੀ ਮੰਗਦਾ ਹਾਂ। ਆਓ ਆਪਾਂ ਜੈਕਾਰਾ ਲਗਾਉਣਾ ਹੈ, ਉਸ ਸੱਚਖੰਡ ਵਿੱਚ ਪਹੁੰਚਾਉਣਾ ਹੈ ਕਿ ਸਾਡੀ ਹਾਜ਼ਰੀ ਪ੍ਰਵਾਨ ਕਰੀਂ, ਜੇ ਸਾਡੇ ਕੋਲ ਗਲਤੀਆਂ ਹੋ ਗਈਆਂ ਸਾਨੂੰ ਮਾਫ ਕਰੀਂ, ਮਾਫ ਕਰਨ ਵਾਲਾ ਵੀ ਉਹੀ ਹੈ। ਆਓ ਜ਼ੋਰ ਲਗਾਉਣਾ ਹੈ ਜਰਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।